ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਬਹੁਤ ਮਹੱਤਵਪੂਰਨ ਤੇ ਇੰਟਰਸਟਿੰਗ ਜਾਣਕਾਰੀ ਤੁਹਾਡੇ ਲਈ ਲੈ ਕੇ ਆਇਆ, ਜੋ ਹੋਰ ਜ਼ਿਆਦਾ ਅੱਜ ਪ੍ਰਚਲਿਤ ਹੋਈ ਜਾਂਦੀ ਆ। ਲੋਕੀ ਜਦੋਂ ਮਕਾਨ ਖਰੀਦਦੇ ਆ ਤੇ ਮਕਾਨ ਖਰੀਦਣ ਵੇਲੇ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣ ਲੱਗ ਗਏ ਲੋਕ। ਇੱਕ ਬਹੁਤ ਵੱਡਾ ਵਹਿਮ ਪ੍ਰਾਪਰਟੀ ਦੇ ਨਾਲ ਜੁੜਿਆ ਹੋਇਆ, ਜਿਹਦੇ ਬਾਰੇ ਅੱਜ ਗੱਲ ਕਰਨੀ ਆ। South Facing ਪਲਾਟ ਆ ਕਹਿੰਦੇ, ਉਹ ਕਦੇ ਨਹੀਂ ਲੈਣਾ ਚਾਹੀਦਾ, ਦੱਖਣ ਦਿਸ਼ਾ ਵਾਲਾ ਪਲਾਟ। ਜਦੋਂ ਵੀ ਕੋਈ ਕਲੋਨੀ ਨਵੀਂ ਬਣਦੀ ਆ, ਸਾਰੇ ਪਲਾਟ ਵਿਕ ਜਾਂਦੇ ਨੇ। South Facing ਪਲਾਟ ਹੈ, ਉਹ ਬੜੀ ਦੇਰ ਨਾਲ ਵਿਕਦੇ ਨੇ, ਜਾਂ ਕਹਿ ਲਓ ਜੇ ਵਿਕਦੇ ਨੇ ਤਾਂ ਤੁਹਾਨੂੰ ਉਹ ਘੱਟ ਰੇਟ ਤੇ ਮਿਲਣਗੇ। ਅਕਸਰ ਦੇਖਿਓ, ਕਿਸੇ ਵੀ ਡੀਲਰ ਦੇ ਕੋਲ ਜਾਇਓ ਤੇ ਉਹ ਤੁਹਾਨੂੰ ਕਹੂਗਾ ਵੀ ਸਾਊਥ ਫੇਸਿੰਗ ਚੱਲ ਜੂਗਾ ਜੀ। ਉਹਦਾ ਸਵਾਲ ਹੁੰਦਾ, ਜਿਹਦੇ ਕੋਲ ਬਜਟ ਘੱਟ ਹੁੰਦਾ ਨਾ, ਤਾਂ ਉਹ ਕਹਿ ਦਿੰਦੇ ਨੇ ਤੁਹਾਨੂੰ ਸਾਊਥ ਫੇਸਿੰਗ ਪਲਾਟ ਦਵਾ ਦਿੰਦੇ ਆ ਜਾਂ ਸਾਊਥ ਫੇਸਿੰਗ ਜਿਹੜਾ ਮਕਾਨ ਆ ਉਹ ਦਵਾ ਦਿੰਦੇ ਆ, ਮਤਲਬ ਦੱਖਣ ਦਿਸ਼ਾ ਵਾਲਾ। ਜੇ ਮੰਨ ਲਓ ਕਿ ਕੋਈ, ਮੈਂ ਉਦਾਹਰਨ ਹੀ ਦਊਂਗਾ ਸਿਰਫ ਤੁਹਾਨੂੰ, ਕਿ ਜੇ ਤੁਹਾਨੂੰ 50 ਲੱਖ ਦਾ ਕੋਈ ਘਰ ਮਿਲ ਰਿਹਾ ਜਿਹਦੀ ਕੋਈ ਦਿਸ਼ਾ ਹੋਰ ਆ, ਭਾਵੇਂ ਉਹ ਨਾਰਥ ਆ, ਈਸਟ, ਵੈਸਟ ਜਿਹੜੀ ਵੀ ਆ, ਈਸਟ ਨੂੰ ਆਪਾਂ ਸਭ ਤੋਂ ਚੰਗਾ ਮੰਨਦੇ ਆ ਨਾ, ਜਿਹੜੀ ਚੜ੍ਹਦੇ ਵੱਲ ਨੂੰ ਹੋਵੇ ਜਿਹਦਾ ਮੂੰਹ ਕੋਠੀ ਦਾ, ਪਲਾਟ ਦਾ, ਤੇ ਉਹ ਜੇ ਤੁਹਾਨੂੰ 50 ਲੱਖ ਦਾ ਮਿਲਦਾ ਤਾਂ ਜਿਹੜਾ ਸਾਊਥ ਵਾਲਾ ਵਾ ਉਹਦੇ 'ਚ ਤੁਹਾਨੂੰ 5 ਲੱਖ ਦਾ ਵੀ ਫਰਕ ਪੈ ਸਕਦਾ। ਮਤਲਬ ਉਹੀ ਚੀਜ਼ ਤੁਹਾਨੂੰ 45 ਲੱਖ ਦੇ ਵਿੱਚ ਮਿਲ ਸਕਦੀ ਆ, ਸੇਮ ਕੰਸਟਰਕਸ਼ਨ, ਸੇਮ ਸਾਰਾ ਕੁਝ, ਸਿਰਫ ਇੱਕ ਦਿਸ਼ਾ ਕਰਕੇ। ਇਹ ਸਾਰਾ ਕੁਝ ਕਿਉਂ ਸ਼ੁਰੂ ਹੋਇਆ, ਕਿਹਨੇ ਸਾਨੂੰ ਇੰਨੇ ਵਹਿਮ ਪਾਤੇ, ਕੀ ਇਹਦੇ ਪਿੱਛੇ ਕਾਰਨ ਆ, ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ। ਅਸਲ 'ਚ ਦੇਖੋ, ਇਹਦੇ ਪਿੱਛੇ ਕੋਈ ਵੀ ਕਾਰਨ ਜਿਹੜਾ ਨਹੀਂ ਹੈਗਾ ਕਿ ਸਾਊਥ ਫੇਸਿੰਗ ਪਲਾਟ ਲੈਣ ਦੇ ਨਾਲ ਕਹਿੰਦੇ ਆ ਕਿ ਘਰ ਦੇ ਵਿੱਚ ਲੋਕ ਬਿਮਾਰ ਰਹਿਣ ਲੱਗ ਜਾਂਦੇ ਆ। ਇਹ ਜਿਹੜੇ ਲੋਕਾਂ ਨੇ ਵਹਿਮ ਫੈਲਾਏ ਹੋਏ ਨੇ, ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਤੇ ਹੋਰ ਬਹੁਤ ਕੁਝ ਜਿਹੜਾ ਜੋੜਿਆ ਜਾਂਦਾ, ਜਦ ਕਿ ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਜਿਹੜਾ ਵਿਗਿਆਨਕ ਕਾਰਨ ਕਿ ਸਾਊਥ ਫੇਸਿੰਗ ਲੋਕ ਨਹੀਂ ਲੈਣਾ ਚਾਹੁੰਦੇ, ਉਹ ਸਿਰਫ ਇਹ ਵਿਗਿਆਨਕ ਕਾਰਨ ਆ ਕਿ ਜਿਹੜਾ ਸਾਊਥ ਦੀ ਜਿਹੜੀ ਦਿਸ਼ਾ ਹੁੰਦੀ ਆ ਨਾ, ਉੱਥੇ ਸੂਰਜ ਆ ਜਿਹੜਾ ਉਹ ਬਹੁਤ ਜ਼ਿਆਦਾ ਦੇਰ ਤੱਕ ਆਪਣਾ ਅਸਰ ਦਿਖਾਉਂਦਾ। ਮਤਲਬ ਧੁੱਪ ਆ ਜਿਹੜੀ ਸਭ ਤੋਂ ਜ਼ਿਆਦਾ ਸਾਊਥ ਫੇਸਿੰਗ ਦੇ ਉੱਤੇ ਆਉਂਦੀ ਆ। ਕਦੇ ਵੀ ਦੇਖ ਲਿਓ ਕਿ ਦੱਖਣ ਦਿਸ਼ਾ ਦਾ ਜਿਹੜਾ ਘਰ ਹੋਊਗਾ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਧੁੱਪ ਆਊਗੀ। ਜਿਹੜਾ ਚੜ੍ਹਦੇ ਵੱਲ ਨੂੰ ਹੋਊਗਾ ਜਿਹਦਾ ਮੂੰਹ, ਉੱਥੇ ਸਵੇਰੇ ਵੀ ਸਵੇਰੇ ਸਵੇਰੇ ਜਿਹੜੇ ਸੂਰਜ ਚੜ੍ਹਦੇ ਦੀ ਮੱਠੀ ਮੱਠੀ ਧੁੱਪ ਜਿਹੜੀ ਬਹੁਤ ਚੰਗੀ ਮੰਨੀ ਜਾਂਦੀ ਆ, ਉਹ ਆਉਂਦੀ ਆ ਤੇ ਦੁਪਹਿਰ ਤੱਕ ਧੁੱਪ ਰਹਿੰਦੀ ਆ, ਉਸ ਤੋਂ ਬਾਅਦ ਚਲੇ ਜਾਂਦੀ ਆ। ਬਾਕੀ ਘਰ ਦੀ ਲੋਕੇਸ਼ਨ 'ਤੇ ਵੀ ਡਿਪੈਂਡ ਆ, ਘਰ ਦੇ ਆਸ-ਪਾਸ ਕਿੰਨੇ ਪਲਾਟ ਖਾਲੀ, ਕਿੰਨੀ ਜਗ੍ਹਾ ਵਾ, ਇਹ ਸਾਰਾ ਇਹ 'ਤੇ ਵੀ ਨਿਰਭਰ ਕਰਦਾ ਵਾ, ਇਕੱਲੀ ਦਿਸ਼ਾ 'ਤੇ ਨਿਰਭਰ ਨਹੀਂ ਕਰਦਾ। ਪਰ ਸਾਊਥ ਫੇਸਿੰਗ ਇੱਕ ਇਹੋ ਜਿਹੀ ਕਿ ਉੱਥੇ ਕਹਿੰਦੇ ਆ ਕਿ ਜਿਹੜੀਆਂ ਰੇਜ਼ ਨੇ ਸੂਰਜ ਦੀਆਂ ਜਿਹੜੀਆਂ ਕਿਰਨਾਂ ਸਭ ਤੋਂ ਜ਼ਿਆਦਾ ਪੈਂਦੀਆਂ ਨੇ।
ਇਹਦੇ ਪਿੱਛੇ ਲੋਕ ਤਾਂ ਵੀ ਥੋੜ੍ਹਾ ਜਿਹਾ ਡਰਦੇ ਨੇ ਕਿ ਸਾਊਥ ਫੇਸਿੰਗ ਘਰ ਨਹੀਂ ਲੈਣਾ। ਕਹਿੰਦੇ ਆ ਕਿ ਉਹਦਾ ਜਿਹੜਾ ਪੇਂਟ ਆ ਜੀ, ਜਿੰਨੀ ਧੁੱਪ ਆ ਉਹ ਜਲਦੀ ਫੇਡ ਹੋ ਜਾਂਦਾ, ਬਹੁਤ ਜ਼ਿਆਦਾ ਹੀਟ ਆ ਜਿਹੜੀ ਉਸ ਘਰ ਦੇ ਵਿੱਚ ਰਹਿੰਦੀ ਆ, ਅਤੇ ਠੰਡ ਦੇ ਵਿੱਚ ਤਾਂ ਮੌਜ ਆ ਫਿਰ ਉਹ ਘਰ ਵਾਲਿਆਂ ਨੂੰ, ਹਾਂ ਗਰਮੀ ਦੇ ਵਿੱਚ ਉਹਨਾਂ ਨੂੰ ਔਖਾ। ਇਹ ਤਾਂ ਹੋ ਗਿਆ ਇੱਕ ਵਿਗਿਆਨਕ ਸਾਇੰਟੀਫਿਕ ਰੀਜ਼ਨ ਕਿ ਕਿਉਂ ਨਹੀਂ ਲੋਕ ਸਾਊਥ ਫੇਸਿੰਗ ਨੂੰ ਪ੍ਰੈਫਰੈਂਸ ਦਿੰਦੇ। ਪਰ ਮੈਂ ਹੁਣ ਇੱਕ ਦੋ ਇਹੋ ਜਿਹੇ ਬੰਦਿਆਂ ਨੂੰ ਜਾਣਦਾ, ਮੈਨੂੰ ਉਹ ਮਿਲਿਆ ਜੀ ਸਪੈਸ਼ਲ, ਉਹਦਾ ਨਾ ਘਰ ਇੱਥੇ ਹੈਗਾ ਨਾਰਥ ਫੇਸਿੰਗ ਦੇ ਵਿੱਚ, ਅਤੇ ਉਹਨੇ ਆਪਣਾ ਘਰ ਬੰਦੇ ਨੇ ਜੀ ਵੇਚਣ 'ਤੇ ਲਾਇਆ ਹੋਇਆ। ਮੈਂ ਕਿਹਾ ਵੀ ਚਲੋ ਹੁਣ ਅਗਲੇ ਦੀ ਇੱਛਾ ਵਾ, ਮੈਂ ਫਿਰ ਵੀ ਸਵਾਲ ਜਿਹੜਾ ਪਰਸਨਲ ਕਰ ਰਿਹਾ ਵੀ ਕਰ ਲਿਆ, ਸਾਰਾ ਕੁਝ ਤਾਂ ਠੀਕ ਆ ਜੀ, ਤੁਸੀਂ ਕਿਉਂ ਵੇਚਣ ਲੱਗੇ ਹੋ? ਕਹਿੰਦਾ ਮੇਰੀ ਵਾਈਫ ਦੀ ਇਹ ਡਿਮਾਂਡ ਆ ਕਿ ਅਸੀਂ ਸਾਊਥ ਫੇਸਿੰਗ ਘਰ ਲੈਣਾ। ਮੈਂ ਕਿਹਾ ਜੀ ਸਾਊਥ ਫੇਸਿੰਗ ਤਾਂ ਲੋਕ ਭੱਜਦੇ ਨੇ, ਲੋਕ ਤਾਂ ਸਗੋਂ ਡਰਦੇ ਨੇ ਸਾਊਥ ਫੇਸਿੰਗ ਲੈਣ ਤੋਂ, ਜਿਹੜਾ ਬੰਦਾ ਵਹਿਮ ਵੀ ਨਹੀਂ ਕਰਦਾ ਨਾ ਉਹ ਵੀ ਨਹੀਂ ਲੈਂਦਾ। ਪਤਾ ਕਿਉਂ? ਕਿਉਂਕਿ ਉਹ ਕਹਿੰਦਾ ਕੱਲ੍ਹ ਨੂੰ ਵਿਕਣਾ ਨਹੀਂ, ਕਿਉਂਕਿ ਉਹਦਾ ਗਾਹਕ ਘੱਟ ਲੱਗਦਾ। ਲੋਕ ਸਾਊਥ ਫੇਸਿੰਗ ਕਈ ਸੁਣ ਕੇ ਕਹਿੰਦੇ ਸਾਨੂੰ ਦਿਖਾਇਓ ਹੀ ਨਾ ਜੀ, ਜਿੰਨੀ ਮਰਜ਼ੀ ਕੋਈ ਵਧੀਆ ਚੀਜ਼ ਹੋਵੇ ਸਾਊਥ ਫੇਸਿੰਗ ਅਸੀਂ ਲੈਣਾ ਹੀ ਨਹੀਂ। ਅਤੇ ਉਹ ਬੰਦਾ ਕਹਿ ਰਿਹਾ ਵੀ ਮੈਂ ਸਾਊਥ ਫੇਸਿੰਗ ਘਰ ਬਣਾਉਣਾ, ਮੇਰੀ ਵਾਈਫ ਕਹਿ ਰਹੀ। ਮੈਂ ਕਾਰਨ? ਕਹਿੰਦੀ ਜੀ, ਉਹ ਬੰਦਾ ਕਹਿੰਦਾ ਜੀ ਉਹਨਾਂ ਧੁੱਪ ਬਹੁਤ ਪਸੰਦ ਆ, ਅਤੇ ਆਹ ਜਿਹੜੀਆਂ ਪਿਛਲੀਆਂ ਕੁਝ ਠੰਡਾਂ ਲੰਘੀਆਂ ਨੇ ਸਾਡੇ ਨਾਰਥ ਫੇਸਿੰਗ ਦੇ ਵਿੱਚ ਬਿਲਕੁਲ ਧੁੱਪ ਹੀ ਨਹੀਂ ਆਈ, ਨਾ ਅੱਗੇ ਨਾ ਪਿੱਛੇ, ਅਤੇ ਇਸ ਕਰਕੇ ਅਸੀਂ ਹੁਣ ਸਾਊਥ ਫੇਸਿੰਗ ਮਕਾਨ ਲੈਣਾ ਕਿ ਅਸੀਂ ਧੁੱਪ ਦਾ ਜਿਹੜਾ ਮਜ਼ਾ ਠੰਡ ਦੇ ਵਿੱਚ ਪੂਰਾ ਲੈ ਸਕੀਏ, ਅਤੇ ਗਰਮੀ ਦੇ ਵਿੱਚ ਤਾਂ ਕਹਿੰਦਾ ਫਿਰ ਏਸੀ ਚੱਲ ਹੀ ਜਾਣੇ ਹੁੰਦੇ ਆ, ਉਦੋਂ ਕੋਈ ਮਤਲਬ ਨਹੀਂ। ਮਤਲਬ ਬੰਦਾ ਸਪੈਸ਼ਲ ਘਰ ਨਾਰਥ ਫੇਸਿੰਗ ਵੇਚ ਕੇ ਸਾਊਥ 'ਚ ਜਾਣਾ ਚਾਹੁੰਦਾ, ਇਹੋ ਜਿਹੇ ਵੀ ਲੋਕ ਨੇ। ਹੁਣ ਬਿਲ ਗੇਟਸ ਦਾ ਤੁਸੀਂ ਨਾਮ ਸੁਣਿਆ, ਕਿੰਨਾ ਵੱਡਾ ਬੰਦਾ ਉਹ, ਕਿੰਨਾ ਅਮੀਰ ਬੰਦਾ ਉਹ, ਦੁਨੀਆ ਦੇ ਉੱਤੇ ਦੁਨੀਆ ਦੇ ਅਮੀਰ ਬੰਦਿਆਂ 'ਚ ਸ਼ਾਮਲ ਆ ਉਹ, ਟੌਪ 10 ਦੇ ਵਿੱਚ ਤਾਂ ਮੇਰਾ ਖਿਆਲ ਇਸ ਟਾਈਮ ਹੋਊਗਾ ਹੀ, ਮੈਂ ਰਿਸਰਚ ਨਹੀਂ ਕੀਤੀ। ਉਹ ਬੰਦੇ ਦਾ ਘਰ ਆ ਜਿਹੜਾ ਸਾਊਥ ਫੇਸਿੰਗ ਆ, ਫਿਰ ਹੁਣ ਦੱਸੋ ਕੀ ਉਹਨੂੰ ਕਾਮਯਾਬੀ ਨਹੀਂ ਮਿਲੀ? ਹੋਰ ਬਹੁਤ ਉਦਾਹਰਨਾਂ ਸਾਡੇ ਲੁਧਿਆਣੇ ਦੇ ਵਿੱਚ ਮੈਂ ਤੁਹਾਨੂੰ ਦਿਖਾ ਦੂੰਗਾ, ਬੜੇ ਵੱਡੇ ਵੱਡੇ ਨਾਮ ਨੇ, ਵੱਡੇ ਵੱਡੇ ਗਰੁੱਪ ਨੇ ਜਿਨ੍ਹਾਂ ਦੇ ਘਰ ਸਾਊਥ ਫੇਸਿੰਗ ਨੇ, ਅਤੇ ਕੀ ਉਹਨਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਹੋਈ, ਉਹਨਾਂ ਨੇ ਕਾਮਯਾਬੀਆਂ ਹਾਸਲ ਨਹੀਂ ਕੀਤੀਆਂ? ਇਹ ਸਾਰੇ ਸਾਡੇ ਮਨ ਦੇ ਬਣਾਏ ਹੋਏ ਵਹਿਮ ਆ, ਅਤੇ ਕੁਝ ਜਿਹੜੇ ਚਲਾਕ ਲੋਕਾਂ ਨੇ ਇਹ ਚੀਜ਼ਾਂ ਦੇ ਵਿੱਚੋਂ ਪੈਸਾ ਕਮਾਉਣ ਦੇ ਲਈ ਇਹ ਸਾਰੇ ਜਿਹੜੇ ਵਹਿਮ ਭਰਮ ਪੈਦਾ ਕੀਤੇ ਆ। ਸੋ ਦਿਸ਼ਾਵਾਂ ਸਾਰੀਆਂ ਰੱਬ ਦੀਆਂ ਨੇ ਜੀ, ਇਹਦੇ ਪਿੱਛੇ ਵਿਗਿਆਨਕ ਕਾਰਨ ਜ਼ਰੂਰ ਹੋ ਸਕਦੇ ਆ ਜਿਹੜੇ ਮੈਂ ਦੱਸੇ ਆ ਤੁਹਾਨੂੰ ਕਿ ਲੋਕ ਧੁੱਪ ਤੋਂ ਜਿਹੜੇ ਡਰਦੇ ਨੇ ਉਹ ਨਹੀਂ ਲੈਣਗੇ ਸਾਊਥ ਫੇਸਿੰਗ, ਅਤੇ ਹੋਰ ਕੋਈ ਇਹਦੇ ਪਿੱਛੇ ਕੋਈ ਵਜ੍ਹਾ ਨਹੀਂ ਆ, ਕੋਈ ਵੀ ਘਬਰਾਹਟ ਦੀ ਤੁਹਾਨੂੰ ਲੋੜ ਨਹੀਂ, ਅਤੇ ਤੁਸੀਂ ਸਾਊਥ ਫੇਸਿੰਗ ਪਲਾਟ ਹੱਸ ਕੇ ਲੈ ਸਕਦੇ ਹੋ। ਹਾਂ, ਜੇ ਤੁਹਾਨੂੰ ਸਸਤਾ ਮਿਲਦਾ ਫਿਰ ਹੋਰ ਕੀ ਚਾਹੀਦਾ, ਤੁਸੀਂ ਆਪਣੇ ਪੈਸੇ ਬਚਾਓ, ਕੁਝ ਨਹੀਂ ਹੋਣ ਲੱਗਿਆ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਇੰਟਰਸਟਿੰਗ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਗਾ।